ਸੋ ਅਸੀਂ ਇਸ ਵੇਲੇ ਪਾਤੜਾਂ 'ਚ ਖੜ੍ਹੇ ਹਾਂ। ਖਨੌਰੀਓਂ ਪਾਤੜਾਂ ਕਿਉਂ ਆਉਣਾ ਪੈ ਗਿਆ? ਇਹਦਾ ਕਾਰਨ ਇਹ ਹੈ ਕਿ ਜਿਹੜੀਆਂ ਅੱਜ ਨੌਜਵਾਨ ਕੁਝ ਪੋਕਲੈਨ ਮਸ਼ੀਨ ਲੈ ਕੇ ਆ ਰਹੇ ਸੀਗੇ, ਬੜੀ ਦੂਰੋਂ ਲੈ ਕੇ ਆਏ, ਪਰ ਇਹਨਾਂ ਨੇ ਉਹ ਮਸ਼ੀਨ ਜਿਹੜੀ ਪੰਜਾਬ ਪੁਲਿਸ ਨੇ ਪਹਿਲਾਂ ਦਿੜਬੇ ਰੋਕ ਕੇ ਰੱਖੀ, ਦਿੜਬੇ ਤੋਂ ਬਾਅਦ ਇਹਨਾਂ ਨੇ ਪਾਤੜੀਂ ਆ ਕੇ ਉਹ ਮਸ਼ੀਨ ਖੋਹ ਲਈ ਆ। ਘੱਟੋ ਘੱਟ 500-700 ਮੁਲਾਜ਼ਮ ਪੁਲਿਸ ਵਾਲਾ ਸੀਗਾ ਪੰਜਾਬ ਪੁਲਿਸ ਦਾ। ਉਹਨਾਂ ਨੇ ਨੌਜਵਾਨਾਂ ਨੂੰ ਗਾਲਾਂ ਵੀ ਕੱਢੀਆਂ ਨੇ, ਧੱਕਾ ਮੁੱਕੀ ਵੀ ਕੀਤੀ ਹੈ ਤੇ ਨਾਲੇ ਜੇਸੀਬੀ ਮਸ਼ੀਨ ਆ ਜਿਹੜੀ ਉਹ ਖੋਹ ਕੇ ਲੈ ਗਏ ਆ। ਸੋ ਇੱਕ ਪਾਸੇ ਸਰਕਾਰ, ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਨਾਲ ਆ, ਮੈਂ ਲੋਕਾਂ ਨਾਲ ਆ, ਮੈਂ ਉੱਥੇ ਜੇਸੀਬੀ ਆਪਣੀਆਂ ਜਿਹੜੀਆਂ ਐਂਬੂਲੈਂਸ ਖੜ੍ਹੀਆਂ ਕੀਤੀਆਂ ਨੇ ਬਾਰਡਰਾਂ ਤੇ, ਸਾਰੇ ਹਸਪਤਾਲ ਡਾਕਟਰ ਰੱਖੇ ਹੋਏ ਨੇ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਇਲਾਜ ਕਰਨ ਲਈ ਖੜ੍ਹੇ ਹਾਂ, ਅਸੀਂ ਪੰਜਾਬ ਨਾਲ ਖੜਾਂਗੇ। ਇੱਕ ਪਾਸੇ ਵੱਡੀਆਂ ਵੱਡੀਆਂ ਟਾਹਰਾਂ ਮਾਰ ਰਿਹਾ ਪੰਜਾਬ ਦਾ ਮੁੱਖ ਮੰਤਰੀ, ਲਲਕਾਰ ਰਿਹਾ ਮੋਦੀ ਨੂੰ ਕਿ ਤੂੰ ਧੱਕਾ ਕਰ ਰਿਹਾ ਪੰਜਾਬ ਦੇ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ। ਦੂਜੇ ਪਾਸੇ ਜੋ ਧੱਕਾ ਤੂੰ ਖੁਦ ਇੱਥੇ ਕਰ ਰਿਹਾ, ਤੇਰਾ ਐਸਐਸਪੀ ਸੰਗਰੂਰ ਤੇ ਪਟਿਆਲਾ ਇੱਥੇ ਬੁਲਾ ਕੇ ਜੇਸੀਬੀ ਵਾਲਿਆਂ ਨੂੰ, ਜਿਹੜੇ ਕਰੇਨਾਂ ਵਾਲਿਆਂ ਨੂੰ ਇਹ ਹਦਾਇਤ ਕਰਦੇ ਨੇ ਕਿ ਜੇ ਕਿਸੇ ਨੇ ਜੇਸੀਬੀ, ਪੋਕਲੈਨ ਕੋਈ ਮਸ਼ੀਨ ਦਿੱਤੀ ਹੈ, ਕੋਈ ਸਾਧਨ ਦਿੱਤਾ ਹੈ, ਤਾਂ ਆਪਦਾ ਹਿਸਾਬ ਲਾ ਲਿਓ। ਤਾਂ ਫਿਰ ਇਹ ਸਮਝ ਲਓ ਕਿ ਯਾਰ ਇੱਥੇ ਹੋ ਕੀ ਰਿਹਾ। ਭਰਾਵੋ, ਪੰਜਾਬ ਦੇ ਲੋਕੋ, ਇਹ ਜਿੰਨੇ ਸਿਆਸੀ ਲੋਕ ਨੇ ਯਾਰ, ਕੋਈ ਤੁਹਾਡੇ ਨਾਲ ਨਹੀਂ ਆ ਬਾਈ। ਇਹ ਸਾਰੇ ਮਗਰਮੱਛ ਦੇ ਹੰਝੂ ਵਹਾਉਂਦੇ ਆ। ਦਫਾ 44 ਲੱਗੀ ਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹਾ ਮੋਹਾਲੀ ਦੇ ਵਿੱਚ। ਦਫਾ 44 ਲਾ ਕੇ ਕੋਈ ਟਰੈਕਟਰ ਟਰਾਲੀ ਨਹੀਂ ਵੜਨ ਦਿੱਤਾ ਜਾ ਰਿਹਾ। ਕੀ ਉਹ ਹਰਿਆਣੇ ਦਾ ਜ਼ਿਲ੍ਹਾ ਹੈ? ਪਾਤੜਾਂ ਦੇ ਵਿੱਚ ਅੱਜ 5 ਦਿਨ ਹੋ ਗਏ ਨੈੱਟ ਬੰਦ ਹੈ। ਕੀ ਪਾਤੜਾਂ ਹਰਿਆਣੇ 'ਚ ਹੈ? ਕਈ ਹੋਰ ਸ਼ਹਿਰਾਂ 'ਚ ਨੈੱਟ ਬੰਦ ਹੈ। ਇਹ ਕਿਹਦੀ ਹਦਾਇਤ ਤੇ ਬੰਦ ਹੈ? ਇਹ ਸੈਂਟਰ ਦੇ ਕਹਿਣ ਤੇ ਬੰਦ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਕਹਿਣ ਤੇ ਨੈੱਟ ਬੰਦ ਕੀਤਾ ਗਿਆ ਪੰਜਾਬ ਦੇ ਜ਼ਿਲ੍ਹਿਆਂ 'ਚ? ਤੇ ਪੰਜਾਬ ਦੇ ਜ਼ਿਲ੍ਹਿਆਂ 'ਚ ਦਫਾ 44 ਲਾਈ ਗਈ ਆ ਤੇ ਪੰਜਾਬ ਪੁਲਿਸ ਹਾਈਡਰੇ ਜੇਸੀਬੀ ਮਸ਼ੀਨਾਂ ਖੋਹ ਰਹੀ ਹੈ ਤੇ ਐਸਐਸਪੀ ਫੋਨ ਕਰ ਰਹੇ ਹੈ ਕਿ ਉੱਥੇ ਜੇਸੀਬੀ, ਉੱਥੇ ਮਸ਼ੀਨ ਉੱਥੇ ਨਹੀਂ ਜਾਣੀ ਚਾਹੀਦੀ। ਸੋ ਇਸ ਕਰਕੇ ਬਾਈ ਤੁਹਾਨੂੰ ਸਮਝਣ ਦੀ ਲੋੜ ਹੈ। ਪੰਜਾਬ ਦੇ ਲੋਕੋ, ਅਪੀਲ ਕਰਦੇ ਆ ਬਾਰ-ਬਾਰ। ਇੱਕ ਤਾਂ ਮੇਰਾ ਵੀਰ ਬੇਨਤੀ ਆ, ਮੈਂ ਨੌਜਵਾਨਾਂ ਨੂੰ ਖਾਸ ਅਪੀਲ ਹਰ ਥਾਂ ਕਰਦਾ, ਨੌਜਵਾਨੋ ਸ਼ਾਂਤੀ ਤੋਂ, ਸਬਰ ਤੋਂ ਕੰਮ ਲਿਓ, ਉਕਸਾਵੇ 'ਚ ਨਹੀਂ ਆਉਣਾ ਕਿਸੇ 'ਚ, ਕੋਈ ਭੜਕਾਹਟ 'ਚ ਨਹੀਂ ਆਉਣਾ, ਕਿਉਂਕਿ ਚਾਹੁੰਦੇ ਨੇ ਕਿ ਕਿਸੇ ਤਰੀਕੇ ਤੁਹਾਡਾ ਇਹ ਨੁਕਸਾਨ ਕੀਤਾ ਜਾਵੇ। ਮੈਂ ਫੇਰ ਵਾਰ-ਵਾਰ ਬੇਨਤੀ ਕਰਦਾ, ਜਾਬਤੇ 'ਚ ਰਹੋਗੇ, ਮੋਰਚਾ ਜਿੱਤਿਆ ਪਿਆ, ਮੋਰਚਾ ਫਤਿਹ ਹੋਇਆ ਪਿਆ। ਜੇ ਮਾੜਾ ਜਿਹਾ ਲੀਹ ਤੋਂ ਲਹਿ ਗਏ, ਤੁਹਾਡਾ ਨੁਕਸਾਨ ਕਰਨ ਲਈ ਇਹ ਤਿਆਰ ਬੈਠੇ ਆ। ਤੁਹਾਨੂੰ ਖਾਸ ਅਪੀਲ ਆ, ਮੈਂ ਕੱਲ੍ਹ ਵੀ ਲਗਾਤਾਰ ਸਿੰਘ ਬੈਠੇ ਪਏ ਆ, ਬੋਲ ਬੋਲ ਕੇ ਪਰਸੋਂ ਵੀ ਲਗਾਤਾਰ ਨੌਜਵਾਨਾਂ ਨੂੰ ਅਪੀਲ ਕਰਦਾ ਰਿਹਾ ਕਿ ਆਪਾਂ ਨੁਕਸਾਨ ਨਹੀਂ ਕਰਾਉਣਾ, ਕਿਉਂਕਿ ਸੰਘਰਸ਼ ਨੇ ਜਿਹੜੇ ਸ਼ਾਂਤਮਈ ਜਿੱਤੇ ਜਾਂਦੇ ਨੇ। ਜਦੋਂ ਸੰਘਰਸ਼ ਹਿੰਸਕ ਹੋ ਜਾਂਦੇ ਨੇ, ਸਰਕਾਰ ਦਾ ਜ਼ੋਰ ਲੱਗਿਆ ਹੋਇਆ, ਆਪਣੇ ਬੰਦੇ ਵਿੱਚ ਵਾੜ ਕੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀ ਹੈ ਸਰਕਾਰ। ਤਾਂ ਤੁਸੀਂ ਦੇਖੋ ਕਿ ਅੱਜ ਵੀਡੀਓ ਆ ਰਹੀਆਂ ਨੇ ਦਿੱਲੀ ਦੇ ਵਿੱਚ ਜਿਹੜੀਆਂ ਪੁਰਾਣੀਆਂ ਗੱਡੀਆਂ ਨੇ, 50-50 ਸਾਲ, 40-40 ਸਾਲ ਪੁਰਾਣੀਆਂ ਕਬਾੜ 'ਚ ਖੜੀਆਂ ਹੋਈਆਂ ਗੱਡੀਆਂ ਲਿਆ ਕੇ ਸੜਕਾਂ ਤੇ ਖੜ੍ਹਾਤੀਆਂ ਵੀ ਕੱਲ੍ਹ ਨੂੰ ਕੋਈ ਨੁਕਸਾਨ ਕਰਕੇ ਇਹਨਾਂ ਦਾ ਕਹਾਂਗਾ, ਦੇਖੋ ਜੀ ਕਿਸਾਨਾਂ ਨੇ ਆ ਕੇ ਨੁਕਸਾਨ ਕਰਤਾ।
ਸੋ ਇਹ ਮਾਹੌਲ ਬਣਾਉਣਗੇ। ਸੋ ਇਸ ਕਰਕੇ ਤੁਹਾਨੂੰ ਅਪੀਲ ਆ ਕਿ ਮੇਰਾ ਵੀਰ ਇਹਨਾਂ ਗੱਲਾਂ ਤੋਂ ਸੁਚੇਤ ਰਹਿਣਾ, ਚੁਕੰਨੇ ਰਹਿਣਾ, ਸ਼ਾਂਤਮਈ ਤਰੀਕੇ ਨਾਲ ਸਬਰ ਦੇ ਨਾਲ ਆਪਾਂ ਜ਼ਬਰ ਦਾ ਮੁਕਾਬਲਾ ਕਰਨਾ।